ਆਓ ਜੀ, ਪਹਿਲਾਂ ਆਪਾਂ ਸਿਮਰਨ ਕਰਦੇ ਹਾਂ ਜੀ, ਫਿਰ ਆਪਾਂ ਸਹਿਜ ਪਾਠ ਕਰਾਂਗੇ ਜੀ। ਵਾਹਿਗੁਰੂ, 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 ਵਾਹਿਗੁਰੂ। ਧੰਨ ਧੰਨ ਬਾਬਾ ਅਜੀਤ ਸਿੰਘ ਜੀ। ਧੰਨ ਧੰਨ ਬਾਬਾ ਜੁਝਾਰ ਸਿੰਘ ਜੀ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ। ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਧੰਨ ਧੰਨ ਮਾਤਾ ਗੁਜਰ ਕੌਰ ਜੀ। ਧੰਨ ਧੰਨ ਮਾਤਾ ਗੁਜਰ ਕੌਰ ਜੀ। ਵਾਹਿਗੁਰੂ, ਵਾਹਿਗੁਰੂ। ਆਓ ਜੀ, ਹੁਣ ਆਪਾਂ ਸਹਿਜ ਪਾਠ ਸ਼ੁਰੂ ਕਰਦੇ ਹਾਂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਮਹੱਲਾ ਪਹਿਲਾ। ਨਾ ਭੈਣਾਂ ਭਰਜਾਈਆਂ, ਨਾ ਸੇ ਸੂਸਣੀਆਂ, ਸੱਚਾ ਸਾਕ ਨਾ ਤੂਟਈ ਗੁਰ ਮੇਲੇ ਸਹੀਆਂ। ਬਲਿਹਾਰੀ ਗੁਰ ਆਪਣੇ, ਸਦ ਬਲਿਹਾਰੈ ਜਾਉ। ਗੁਰ ਬਿਨ ਏਤਾ ਭਵ ਥਕੀ, ਗੁਰ ਪਿਰ ਮੇਲੇ ਮਦਿਤਮ ਮਿਲਾਏ। ਰਹਾਉ। ਫੂਫੀ ਨਾਨੀ ਮਾਸੀਆਂ, ਦੇਰ ਜਠਾਨੜੀਆਂ, ਆਵਣ ਵੰਜਣ ਨਾ ਰਹਿਣ, ਪੂਰ ਭਰੇ ਪਹੀਆਂ। ਮਾਮੇ ਤੇ ਮਾਮਾਣੀਆਂ, ਪਾਇਰ ਬਾਪ ਨਾ ਮਾਉ। ਸਾਥ ਲੱਡੇ ਤਿਨ ਨਾਠਿਆ, ਪੀੜ ਘਣੀ ਦਰਿਆਉ। ਸਾਚੋ ਰੰਗ ਰੰਗਾਵਲੋ, ਸਖੀ ਹਮਾਰੋ ਕੰਤ। ਸੱਚ ਵਿਛੋੜਾ ਨਾ ਥੀਐ, ਸੋ ਸੋਹ ਰੰਗ ਰਵੰਤ। ਸਭੇ ਸੁਰਤੀ ਚੰਗਿਆ, ਜਿਤ ਸੱਚੇ ਸਿਉ ਨੇਹੁ। ਸਾ ਤਨ ਕੰਤ ਪਛਾਣਿਆ, ਸੁਖ ਸੁਤੀ ਨਿਸ ਡੇਹੁ। ਪੱਤਣ ਕੂਕੇ ਪਾਤਣੀ, ਵੰਜੋ ਤੋਕਰ ਵਿਲਾੜ। ਪਾਰ ਪੁੜੰਦੜੇ ਡਿਠੇ ਮੈਂ, ਸਤਿਗੁਰ ਬੋਹਿਥ ਚਾੜ।
ਹਿਕਨੀ ਲੱਦਿਆ ਹਿਕ ਲੱਦ ਗਏ, ਹਿਕ ਭਾਰੇ ਪਰ ਨਾਲ। ਜਿਨੀ ਸੱਚ ਵਣਜਿਆ, ਸੇ ਸੱਚੇ ਪ੍ਰਭ ਨਾਲ। ਨਾ ਹਮ ਚੰਗੇ ਆਖੀਐ, ਬੁਰਾ ਨਾ ਦਿਸੈ ਕੋਏ। ਨਾਨਕ ਹਉਮੈ ਮਾਰੀਐ, ਸੱਚੇ ਜਿਹੜਾ ਸੋਏ। ਮਾਰੂ ਮਹੱਲਾ ਪਹਿਲਾ। ਨਾ ਜਾਣਾ ਮੂਰਖ ਹੈ ਕੋਈ, ਨਾ ਜਾਣਾ ਸਿਆਣਾ। ਸਦਾ ਸਾਹਿਬ ਕੈ ਰੰਗੇ ਰਾਤਾ, ਅਨਦਿਨ ਨਾਮ ਵਖਾਣਾ। ਬਾਬਾ ਮੂਰਖ ਹਾਂ ਨਾਵੇਂ ਬਲ ਜਾਉ, ਤੂੰ ਕਰਤਾ ਤੂੰ ਬੀਨਾ, ਤੂੰ ਦਾਨਾ ਬੀਨਾ, ਤੇਰੇ ਨਾਮ ਤਰਾਉ। ਰਹਾਉ। ਮੂਰਖ ਸਿਆਣਾ ਏਕ ਹੈ, ਏਕ ਜੋਤ ਦੋਇ ਨਾਉ। ਮੂਰਖਾਂ ਸਿਰ ਮੂਰਖ ਹੈ, ਜੇ ਮੰਨੇ ਨਾਹੀ ਨਾਉ। ਗੁਰਦੁਆਰੇ ਨਾਉ ਪਾਈਐ, ਬਿਨ ਸਤਿਗੁਰ ਪੱਲੇ ਨਾ ਪਾਏ। ਸਤਿਗੁਰ ਕੈ ਭਾਣੇ ਮਨ ਵਸੇ, ਤਾਂ ਅਹਿਨਸ ਰਹੇ ਲਿਵ ਲਾਏ। ਰਾਜੰ ਰੰਗੰ ਰੂਪੰ ਮਾਲੰ ਜੋਬਨ ਤੇ ਜੁਆਰੀ, ਹੁਕਮੀ ਬਾਦੇ ਪਾਸੇ ਖੇਲੇ, ਚੌਪੜ ਏਕਾ ਸਾਰੀ। ਜਗ ਚਤੁਰ ਸਿਆਣਾ ਭਰਮ ਭੁਲਾਣਾ, ਨਾਉ ਪੰਡਿਤ ਪੜੇ ਗਾਵਾਰੀ। ਨਾਉ ਵਿਸਾਰੇ ਵੇਦ ਸਮਾਲੇ, ਬਿਖ ਭੂਲੇ ਲੇਖਾਰੀ। ਕਲਰ ਖੇਤੀ ਤਰਵਰ ਕੰਠੇ, ਬਾਗਾ ਪਹਿਰੇ ਕਜਲ ਝੂਰੈ। ਇਹੋ ਸੰਸਾਰ ਤਿਸੇ ਕੀ ਕੋਠੀ, ਜੋ ਪੈਸੇ ਸੋ ਗਰਭ ਜਰੈ। ਰਈਅਤ ਰਾਜੇ ਕਹਾਂ ਸਬਾਏ, ਦੋਹੋਂ ਅੰਤਰ ਸੋ ਜਾਸੀ। ਕਹਿਤ ਨਾਨਕ ਗੁਰ ਸੱਚੇ ਕੀ ਪੌੜੀ, ਰਹਿਸੀ ਅਲਖ ਨਿਵਾਸੀ। ਮਾਰੂ ਮਹੱਲਾ ਤੀਜਾ, ਘਰ ਪੰਜਵਾਂ, ਅਸ਼ਟਪਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਸਨੋ ਪ੍ਰੇਮ ਮਨ ਵਸਾਏ, ਸਾਚੇ ਸ਼ਬਦ ਸਹਿਜ ਸੁਭਾਏ। ਏਹਾ ਵੇਦਨ ਸੋਈ ਜਾਣੈ, ਅਵਰ ਕੇ ਜਾਣੇ ਕਾਰੀ ਜੀਉ। ਆਪੇ ਮੇਲੇ ਆਪ ਮਿਲਾਏ, ਆਪਣਾ ਪਿਆਰ ਆਪੇ ਲਾਏ। ਪ੍ਰੇਮ ਕੀ ਸਾਰ ਸੋਈ ਜਾਣੈ, ਜਿਸਨੋ ਨਦਰ ਤੁਮਾਰੀ ਜੀਉ। ਰਹਾਉ। ਦਿਵ ਦ੍ਰਿਸ਼ਟ ਜਾਗੈ ਭਰਮ ਚੁਕਾਏ, ਗੁਰ ਪ੍ਰਸਾਦ ਪਰਮ ਪਦ ਪਾਏ। ਸੋ ਜੋਗੀ ਇਹ ਜੁਗਤ ਪਛਾਣੇ, ਗੁਰ ਕੈ ਸ਼ਬਦ ਵਿਚਾਰੀ ਜੀਉ। ਸੰਜੋਗੀ ਧਨ ਪਿਰ ਮੇਲਾ ਹੋਵੈ, ਗੁਰਮਤਿ ਵਿੱਚੋਂ ਦੁਰਮਤਿ ਖੋਵੈ। ਰੰਗ ਸਿਉ ਨਿਤ ਰਲੀਆਂ ਮਾਣੈ, ਆਪਣੇ ਕੰਤ ਪਿਆਰੀ ਜੀਉ। ਸਤਿਗੁਰ ਬਾਝੋਂ ਵੈਦ ਨ ਕੋਈ, ਆਪੇ ਆਪ ਨਿਰੰਜਨ ਸੋਈ। ਸਤਿਗੁਰ ਮਿਲੀਏ ਮਰੇ ਮੰਦਾ ਹੋਵੈ, ਗਿਆਨ ਵਿਚਾਰੀ ਜੀਉ। ਇਹੋ ਸ਼ਬਦ ਸਾਰ ਜਿਸਨੋ ਲਾਏ, ਗੁਰਮੁਖ ਤ੍ਰਿਸ਼ਨਾ ਭੁਖ ਗਵਾਏ। ਆਪਣ ਲੀਆ ਕਿਛੁ ਨ ਪਾਈਐ, ਕਰ ਕਿਰਪਾ ਕਲ ਧਾਰੀ ਜੀਉ। ਅਗਮ ਨਿਗਮ ਸਤਿਗੁਰੂ ਦਿਖਾਇਆ, ਕਰ ਕਿਰਪਾ ਆਪਣੇ ਘਰ ਆਇਆ। ਅੰਜਨ ਮਾਹਿ ਨਿਰੰਜਨ ਜਾਤਾ, ਜਿਨ ਕੋ ਨਦਰ ਤੁਮਾਰੀ ਜੀਉ। ਗੁਰਮੁਖ ਹੋਵੈ ਸੋ ਤਤ ਪਾਏ, ਆਪਣਾ ਆਪ ਵਿੱਚੋਂ ਗਵਾਏ। ਸਤਿਗੁਰ ਬਾਝੋ ਸਭ ਧੰਦ ਕਮਾਵੈ, ਵੇਖੋ ਮਨ ਵਿਚਾਰੀ ਜੀਉ। ਇਕ ਭਰਮ ਭੂਲੇ ਫਿਰੇ ਅਹੰਕਾਰੀ, ਇਕਨਾ ਗੁਰਮੁਖ ਹਉਮੈ ਮਾਰੀ। ਸੱਚੈ ਸ਼ਬਦ ਰਤੇ ਬੈਰਾਗੀ, ਹੋਰ ਭਰਮ ਭੂਲੇ ਗਾਵਾਰੀ ਜੀਉ। ਗੁਰਮੁਖ ਜਿਨ ਨਾਮ ਨਾ ਪਾਇਆ, ਮਨਮੁਖ ਬਿਰਥਾ ਜਨਮ ਗਵਾਇਆ। ਅੱਗੇ ਵਿਣ ਨਾਵੇਂ ਕੋ ਬੇਲੀ ਨਾਹੀ, ਬੂਝੈ ਗੁਰ ਵਿਚਾਰੀ ਜੀਉ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਗੁਰ ਪੂਰੇ ਜੁਗ ਚਾਰੇ ਜਾਤਾ। ਜਿਸ ਤੂੰ ਦੇਵੇ ਸੋਈ ਪਾਏ, ਨਾਨਕ ਤਤ ਵਿਚਾਰੀ ਜੀਉ। ਮਾਰੂ ਮਹਲਾ ਪੰਜਵਾਂ। ਘਰ ਤੀਜਾ ਅਸ਼ਟਪਦੀਆਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਲੱਖ 84 ਭ੍ਰਮਤੇ ਭ੍ਰਮਤੇ ਦੁਰਲਭ ਜਨਮ ਅਬ ਪਾਇਓ। ਰੇ ਮੂੜੇ ਤੂੰ ਹੋਛੇ ਰਸ ਲਪਟਾਇਓ। ਅੰਮ੍ਰਿਤ ਸੰਗ ਬਸਤ ਹੈ ਤੇਰੇ, ਬਿਖਿਆ ਸਿਉ ਉਰਝਾਇਓ। ਰਹਾਉ। ਰਤਨ ਜਵੇਹਰ ਬਨ ਜਨ ਆਇਓ, ਕਾਲਰ ਲਾਦ ਚਲਾਇਓ। ਜਹ ਘਰ ਮੈਂ ਤੁਧ ਰਹਿਣਾ ਬੈਸਣਾ, ਸੋ ਘਰ ਚੀਤ ਨ ਆਇਓ। ਅਟਲ ਅਖੰਡ ਪ੍ਰਾਣ ਸੁਖਦਾਈ, ਇਕ ਨਿਮਖ ਨਹੀਂ ਤੁਝ ਗਾਇਓ। ਜਹਾਂ ਜਾਣਾ ਸੋ ਥਾਨ ਵਿਸਾਰਿਓ, ਇਕ ਨਿਮਖ ਨਹੀਂ ਮਨ ਲਾਇਓ। ਪੁੱਤਰ ਕਲੱਤਰ ਗ੍ਰਹਿ ਦੇਖ ਸਮਗਰੀ, ਇਸ ਹੀ ਮਹਿ ਉਰਝਾਇਓ। ਜਿਸ ਕੋ ਲਾਇਓ ਤਿਤ ਹੀ ਲਾਗਾ, ਤੈਸੇ ਕਰਮ ਕਮਾਇਓ। ਜਿਉ ਭਇਓ ਕਿਰਪਾਲ ਤਾਂ ਸਾਧ ਸੰਗ ਪਾਇਆ, ਜਨ ਨਾਨਕ ਬ੍ਰਹਮ ਧਿਆਇਓ। ਮਾਰੂ ਮਹੱਲਾ ਪੰਜਵਾਂ। ਕਰ ਅਨੁਗ੍ਰਹਿ ਰਾਖ ਲੀਨੋ ਭਇਓ ਸਾਧੂ ਸੰਗ। ਹਰ ਨਾਮ ਰਸ ਰਸਨਾ ਉਚਾਰੇ ਮਿਸ਼ਟ ਗੂੜਾ ਰੰਗ। ਮੇਰੇ ਮਾਨ ਕੋ ਅਸਥਾਨ। ਮੀਤ ਸਾਜਨ ਸਖਾ ਬੰਧਪ ਅੰਤਰਜਾਮੀ ਜਾਨ। ਰਹਾਉ।
ਸੰਸਾਰ ਸਾਗਰ ਜਿਨਿ ਉਪਾਇਆ, ਸਰਣ ਪ੍ਰਭ ਕੀ ਗਹੀ। ਗੁਰ ਪ੍ਰਸਾਦੀ ਪ੍ਰਭ ਆਰਾਧੇ, ਜਮ ਕੰਕਰ ਕਿਛ ਨਾ ਕਹੀ। ਮੋਖ ਮੁਕਤ ਦੁਆਰ ਜਾ ਕੈ, ਸੰਤ ਰਿਦਾ ਭੰਡਾਰ। ਜੀ ਜੁਗਤ ਸੁਜਾਨ ਸੁਆਮੀ, ਸਦਾ ਰਾਖਣਹਾਰ। ਦੂਖ ਦਰਦ ਕਲੇਸ਼ ਬਿਨਸੈ, ਜਿਸ ਬਸੇ ਮਨ ਮਾਹਿ। ਮਿਰਤ ਨਰਕ ਅਸਥਾਨ ਬਿਖੜੇ, ਬਿਖ ਨਾ ਪੋਹੇ ਤਾਹਿ। ਰਿੱਧ ਸਿੱਧ ਨਵ ਨਿਧ, ਜਾ ਕੈ ਅੰਮ੍ਰਿਤ ਪਰਵਾਹ। ਆਦਿ ਅੰਤੇ ਮਧ ਪੂਰਨ, ਊਚ ਅਗੰਮ ਅਗਾਹ। ਸਿੱਧ ਸਾਧਿਕ ਦੇਵ ਮੁਨ, ਜਨ ਬੇਦ ਕਰੇ ਉਚਾਰ। ਸਿਮਰ ਸੁਆਮੀ ਸੁਖ ਸਹਿਜ ਭੁੰਚੈ, ਨਹੀਂ ਅੰਤ ਪਾਰਾਵਾਰ। ਅਨਿਕ ਪ੍ਰਾਛਤ ਮਿਟੇ ਖਿਨ ਮੈਂ, ਹਿਰਦੈ ਜਪ ਭਗਵਾਨ। ਪਾਵਨਾ ਤੇ ਮਹਾ ਪਾਵਨ, ਕੋਟ ਦਾਨ ਇਸਨਾਨ। ਬਲ ਬੁੱਧ ਸੁਧ ਪ੍ਰਾਣ ਸਰਬਸ ਸੰਤਨਾ ਕੀ ਰਾਸ। ਬਿਸਰ ਨਾਹੀ ਨਿਮਖ ਮਨ ਤੇ, ਨਾਨਕ ਕੀ ਅਰਦਾਸ। ਮਾਰੂ ਮਹਲਾ ਪੰਜਵਾਂ। ਸ਼ਸਤਰ ਤੀਖਣ ਕਾਟ ਡਾਰਿਓ, ਮਨ ਨਾ ਕੀਨੋ ਰੋਸ। ਕਾਜ ਊਆਂ ਕੋ ਲੇ ਸਵਾਰਿਓ, ਤਿਲ ਨਾ ਦੀਨੋ ਦੋਸ। ਮਨ ਮੇਰੇ ਰਾਮ ਰਉ ਨਿਤ ਨੀਤ, ਦਿਆਲ ਦੇਵ ਕਿਰਪਾਲ ਗੋਬਿੰਦ, ਸੁਨ ਸੰਤਨਾ ਕੀ ਰੀਤ। ਰਹਾਉ। ਚਰਨ ਤਲੇ ਉਗਾਏ ਬੈਸਿਓ, ਸ਼ਰਮ ਨਾ ਰਹਿਓ ਸਰੀਰ। ਮਹਾਸਾਗਰ ਨਹਿ ਵਿਆਪੈ, ਕਿਨੇ ਉਤਾਰਿਓ ਤੀਰ। ਚੰਦਨ ਅਗਰ ਕਪੂਰ ਲੇਪਨ, ਤਿਸ ਸੰਗੇ ਨਹੀਂ ਪ੍ਰੀਤ। ਬਿਸ਼ਟਾ ਮੂਤਰ ਖੋਦ ਤਿਲ ਤਿਲ, ਮਨ ਨਾ ਮਨੀ ਬਿਪਰੀਤ। ਊਚ ਨੀਚ ਵਿਕਾਰ ਸੁਕ੍ਰਿਤ ਸਲੰਗਨ, ਸਭ ਸੁਖ ਛਤਰ। ਮਿੱਤਰ ਸਤਰ ਨਾ ਕਛੂ ਜਾਣੇ, ਸਰਬ ਜੀਅ ਸਮਤ। ਕਰ ਪਰਗਾਸ ਪਰਚੰਡ ਪ੍ਰਗਟਿਓ, ਅੰਧਕਾਰ ਬਿਨਾਸ। ਪਵਿੱਤਰ ਅਪਵਿੱਤਰ ਕਿਰਨ ਲਾਗੇ, ਮਨ ਨਾ ਪਇਓ ਬਿਖਾਦ। ਸੀਤ ਮੰਦ ਸੁਗੰਧ ਚੱਲਿਓ, ਸਰਬ ਥਾਨ ਸਮਾਨ। ਜਹਾਂ ਸਾ ਕਿਛ ਤਹਾਂ ਲਾਗਿਓ, ਤਿਲ ਨਾ ਸੰਕਾ ਮਾਨ। ਸੁਭਾਏ ਅਭਾਏ ਜੋ ਨਿਕਟ ਆਵੈ, ਸੀਤ ਤਾ ਕਾ ਜਾਏ। ਆਪ ਪਰ ਕਾ ਕਛ ਨਾ ਜਾਣੇ, ਸਦਾ ਸਹਿਜ ਸੁਭਾਏ। ਚਰਨ ਸਰਣ ਸਨਾਥ ਇਹੋ ਮਨ ਰੰਗ ਰਾਤੇ ਲਾਲ। ਗੋਪਾਲ ਗੁਣ ਨਿਤ ਗਾਓ, ਨਾਨਕ ਭਏ ਪ੍ਰਭ ਕਿਰਪਾਲ। ਮਾਰੂ ਮਹੱਲਾ ਪੰਜਵਾਂ, ਘਰ ਚੌਥਾ, ਅਸ਼ਟਪਦੀਆਂ।
ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਚਾਂਦਨਾ ਚਾਂਦਨ ਆਂਗਨ ਪ੍ਰਭ ਜੀਉ ਅੰਤਰ ਚਾਂਦਨਾ। ਆਰਾਧਨਾ ਅਰਾਧਨ ਨੀਕਾ ਹਰਿ ਹਰਿ ਨਾਮ ਅਰਾਧਨਾ। ਤਿਆਗਨਾ ਤਿਆਗਨ ਨੀਕਾ ਕਾਮ ਕ੍ਰੋਧ ਲੋਭ ਤਿਆਗਨਾ। ਮਾਂਗਨਾ ਮੰਗਨ ਨੀਕਾ ਹਰਿ ਜਸ ਗੁਰ ਤੇ ਮਾਂਗਨਾ। ਜਾਗਨਾ ਜਾਗਨ ਨੀਕਾ ਹਰਿ ਕੀਰਤਨ ਮਹਿ ਜਾਗਨਾ। ਲਾਗਨਾ ਲਾਗਨ ਨੀਕਾ ਗੁਰ ਚਰਣੀ ਮਨ ਲਾਗਨਾ। ਇਹ ਬਿਧਿ ਤਿਸੈ ਪਰਾਪਤਿ ਜਾ ਕੈ ਮਸਤਕ ਭਾਗਨਾ। ਕਹੁ ਨਾਨਕ ਤਿਸ ਸਭ ਕਿਛ ਨੀਕਾ ਜੋ ਪ੍ਰਭ ਕੀ ਸਰਨਾਗਨਾ। ਮਾਰੂ ਮਹਲਾ ਪੰਜਵਾਂ। ਆਓ ਜੀ ਤੂੰ ਆਓ ਹਮਾਰੇ, ਹਰਿ ਜਸ ਸਰਵਨ ਸੁਨਾਵਨਾ। ਰਹਾਉ। ਤੁਧੁ ਆਵਤ ਮੇਰਾ ਮਨ ਤਨ ਹਰਿਆ, ਹਰਿ ਜਸ ਤੁਮ ਸੰਗ ਗਾਵਨਾ। ਸੰਤ ਕਿਰਪਾ ਤੇ ਹਿਰਦੇ ਵਾਸੇ, ਦੂਜਾ ਭਉ ਮਿਟਾਵਨਾ। ਭਗਤ ਦਇਆ ਤੇ ਬੁੱਧ ਪਰਗਾਸੇ, ਦੁਰਮਤਿ ਦੂਖ ਤਜਾਵਨਾ। ਦਰਸ਼ਨ ਭੇਟਤ ਹੋਤ ਪੁਨੀਤਾ, ਪੁਨਰਪ ਗਰਭ ਨ ਪਾਵਨਾ। ਨੌ ਨਿਧਿ ਰਿੱਧ ਸਿੱਧ ਪਾਈ, ਜੋ ਤੁਮਰੇ ਮਨ ਭਾਵਨਾ। ਸੰਤ ਬਿਨਾ ਮੈਂ ਥਾਉ ਨ ਕੋਈ, ਅਵਰ ਨ ਸੂਝੇ ਜਾਵਨਾ। ਮੋਹਿ ਨਿਰਗੁਣ ਕੋ ਕੋਇ ਨ ਰਾਖੇ, ਸੰਤਾਂ ਸੰਗ ਸਮਾਵਨਾ। ਕਹੁ ਨਾਨਕ ਗੁਰ ਚਲਤ ਦਿਖਾਇਆ, ਮਨ ਮਧੇ ਹਰਿ ਹਰਿ ਰਾਵਨਾ। ਮਾਰੂ ਮਹਲਾ ਪੰਜਵਾਂ। ਜੀਵਨਾ ਸਫਲ ਜੀਵਨ ਸੁਨ, ਹਰਿ ਜਪ ਜਪ ਸਦ ਜੀਵਨਾ। ਰਹਾਉ। ਪੀਵਨਾ ਜਿਤ ਮਾਨਿਆ ਗਾਵੈ, ਨਾਮ ਅੰਮ੍ਰਿਤ ਰਸ ਪੀਵਨਾ। ਖਾਵਨਾ ਜਿਤ ਭੂਖ ਨ ਲਾਗੈ, ਸੰਤੋਖ ਸਦਾ ਤ੍ਰਿਪਤਾਵਨਾ। ਪਹਿਨਣਾ ਰਖ ਪਤ ਪਰਮੇਸ਼ਰ, ਫਿਰ ਨਾਗੇ ਨਹੀਂ ਥੀਵਨਾ। ਭੋਗਨਾ ਮਨ ਮਧੇ ਹਰਿ ਰਸ, ਸੰਤ ਸੰਗਤ ਮਹਿ ਲੀਵਨਾ। ਬਿਨ ਧਾਗੇ ਬਿਨ ਸੂਈ ਆਨੀ, ਮਨ ਹਰਿ ਭਗਤੀ ਸੰਗ ਸੀਵਨਾ। ਮਾਤਿਆ ਹਰਿ ਰਸ ਮਹਿ ਰਾਤੇ, ਤਿਸ ਬਹੁੜ ਨ ਕਬਹੂੰ ਔਖ ਖੀਵਨਾ। ਮਿਲਿਓ ਤਿਸ ਸਰਬ ਨਿਧਾਨਾ, ਪ੍ਰਭ ਕਿਰਪਾਲ ਜਿਸ ਦੀਵਨਾ। ਸੁਖ ਨਾਨਕ ਸੰਤਨ ਕੀ ਸੇਵਾ, ਚਰਨ ਸੰਤ ਧੋਇ ਪੀਵਨਾ। ਮਾਰੂ ਮਹਲਾ ਪੰਜਵਾਂ, ਘਰ ਅਠਵਾਂ। ਅੰਜੁਲੀਆ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ।
ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੇ ਭ੍ਰਮੰਤਾ। ਦੋਹੂੰ ਬਿਵਸਥਾ ਤੇ ਜੋ ਮੁਕਤਾ, ਸੋਈ ਸੁਹੇਲਾ ਭਾਲੀਐ। ਗ੍ਰਹਿ ਰਾਜ ਮੈਂ ਨਰਕ ਉਦਾਸ ਕਰੋਧਾ, ਬਹੁ ਬਿਧ ਬੇਦ ਪਾਠ ਸਭ ਸੋਧਾ। ਦੇਹੀ ਮੈਂ ਜੋ ਰਹੇ ਅਲਿਪਤਾ, ਤਿਸ ਜਨ ਕੀ ਪੂਰਨ ਘਾਲੀਐ। ਜਾਗਤ ਸੁਤਾ ਭਰਮ ਵਿਗੋਤਾ, ਬਿਨ ਗੁਰ ਮੁਕਤ ਨਾ ਹੋਈਐ ਮੀਤਾ। ਸਾਧ ਸੰਗ ਤੁਟੇ ਹਉ ਬੰਧਨ, ਏਕੋ ਏਕ ਨਿਹਾਲੀਏ। ਕਰਮ ਕਰੇ ਤਾਂ ਬੰਦਾ ਨਹਿ ਕਰੇ ਤਾਂ ਨਿੰਦਾ, ਮੋਹ ਮਗਨ ਮਨ ਵਿਆਪਿਆ ਚਿੰਦਾ। ਗੁਰ ਪ੍ਰਸਾਦ ਸੁਖ ਦੁਖ ਸਮ ਜਾਣੇ, ਘਟ ਘਟ ਰਾਮ ਹਿਆਲੀਏ। ਸੰਸਾਰੇ ਮਹਿ ਸਹਸਾ ਵਿਆਪੈ, ਅਕਥ ਕਥਾ ਅਗੋਚਰ ਨਹੀਂ ਜਾਪੈ। ਜਿਸੇ ਬੁਝਾਏ ਸੋਈ ਬੂਝੇ, ਉਹ ਬਾਲਕ ਵਾਗੀ ਪਾਲੀਐ। ਛੋਡ ਬਹੇ ਤੋ ਛੂਟੈ ਨਾਹੀ, ਜਿਉ ਸੰਚੇ ਤੋ ਭਉ ਮਨ ਮਾਹੀ। ਇਸ ਹੀ ਮੈਂ ਜਿਸ ਕੀ ਪਤ ਰਾਖੈ, ਤਿਸ ਸਾਧੂ ਚੋਰ ਢਾਲੀਐ। ਜੋ ਸੂਰਾ ਤਿਸ ਹੀ ਹੋਇ ਮਰਣਾ, ਜੋ ਭਾਗੇ ਤਿਸ ਜੋਨੀ ਫਿਰਣਾ। ਜੋ ਵਰਤਾਏ ਸੋਈ ਭਲ ਮਾਨੇ, ਬੁਝ ਹੁਕਮੈ ਦੁਰਮਤ ਜਾਲੀਐ। ਜਿਤ ਜਿਤ ਲਾਵੇ ਤਿਤ ਤਿਤ ਲਗਨਾ, ਕਰ ਕਰ ਵੇਖੇ ਆਪਣੇ ਜਚਨਾ। ਨਾਨਕ ਕੇ ਪੂਰਨ ਸੁਖ ਦਾਤੇ, ਤੂੰ ਦੇ ਤ ਨਾਮ ਸਮਾਲੀਏ। ਮਾਰੂ ਮਹੱਲਾ ਪੰਜਵਾਂ। ਬਿਰਖੈ ਹੇਠ ਸਭ ਜੰਤ ਇਕੱਠੇ, ਇਕ ਤੱਤੇ ਇਕ ਬੋਲਨ ਮਿੱਠੇ। ਅਸਤ ਉਦੋਤ ਭਇਆ ਉਠ ਚੱਲੇ, ਜਿਉ ਜਿਉ ਔਦ ਵਿਹਾਣਿਆ। ਪਾਪ ਕਰੇ ਦੜ ਸਰ ਪਰ ਮੁਠੇ, ਅਜਰਾਇਲ ਫੜੇ ਫੜ ਕੁੱਠੇ। ਦੋਜਕ ਪਾਏ ਸਿਰਜਣਹਾਰੇ, ਲੇਖਾ ਮੰਗੇ ਬਾਣੀਆਂ। ਸੰਗ ਨ ਕੋਈ ਭਇਆ ਬੇਬਾ, ਮਾਲ ਜੋਬਨ ਧਨ ਛੋਡ ਵੰਜੇਸਾ। ਕਰਮ ਕਰੀਮ ਨਾ ਜਾਤੋ ਕਰਤਾ, ਤਿਲ ਪੀੜੇ ਜਿਉ ਘਾਣਿਆ। ਖੁਸ ਖੁਸ ਲੈਂਦਾ ਵਸਤ ਪਰਾਈ, ਵੇਖੇ ਸੁਣੈ ਤੇਰੇ ਨਾਲ ਖੁਦਾਈ। ਦੁਨੀਆ ਲੱਭ ਪਿਆ ਖਾਤ ਅੰਦਰ, ਅਗਲੀ ਗੱਲ ਨਾ ਜਾਣਿਆ।
ਜਮ ਜਮ ਮਰੈ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ ਲੰਮੇ। ਜਿਨ ਕੀਤਾ ਤਿਸੈ ਨ ਜਾਣੀਅੰਦਾ, ਤਾਂ ਦੁਖ ਸਹੇ ਪਰਾਣੀਆਂ। ਖਾਲਕ ਥਾਵੋ ਭੂਲਾ ਮੁਠਾ, ਦੁਨੀਆ ਖੇਲ ਬੁਰਾ ਰੁੱਠ ਤੁਠਾ। ਸਿਦਕ ਸਬੂਰੀ ਸੰਤ ਨ ਮਿਲਿਓ, ਵਤੇ ਆਪਣ ਭਾਣਿਆ। ਮੌਲਾ ਖੇਲ ਕਰੇ ਸਭ ਆਪੇ, ਇਕ ਕੱਢੇ ਇਕ ਲਹਿਰ ਵਿਆਪੇ। ਜਿਉ ਨਚਾਏ ਤਿਉ ਤਿਉ ਨੱਚਣ, ਸਿਰ ਸਿਰ ਕਿਰਤ ਵਿਹਾਣੀਆਂ। ਮਿਹਰ ਕਰੇ ਤਾਂ ਖਸਮ ਧਿਆਈ, ਸੰਤਾਂ ਸੰਗਤ ਨਰਕ ਨ ਪਾਈ। ਅੰਮ੍ਰਿਤ ਨਾਮ ਦਾਨ ਨਾਨਕ ਕੋ, ਗੁਣ ਗੀਤਾ ਨਿਤ ਵਖਾਣਿਆ। ਅੰਮ੍ਰਿਤ ਨਾਮ ਦਾਨ ਨਾਨਕ ਕੋ, ਗੁਣ ਗੀਤਾ ਨਿਤ ਵਖਾਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।